ਉਦਸਾ ਸਾਹਿਬ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਉਤੇ ਸ੍ਰੀ ਮੁਕਸਰ ਸਾਹਿਬ ਵਿਖੇ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਸਜਾਇਆ ਗਿਆ। ਦੱਸਿਆ ਗਿਆ ਸ੍ਰੀ ਮੁਕਸਰ ਸਾਹਿਬ ਵਿਖੇ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੋਂ ਸਹਬਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਉਤੇ ਵਿਸ਼ਾਲ ਨਗਰ ਕੀਰਤਨ ਸਜਾਇਆ। ਇਸ ਸਮੇਂ ਵੱਡੀ ਗਿਣਤੀ ਤੋਂ ਵਿੱਚ ਸੰਗਤਾਂ ਨੇ ਹਾਜ਼ਰੀ ਲਵਾਈ ਹੈ। ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਏ ਨੇ। ਨਗਰ ਕੀਰਤਨ ਦਰਬਾਰ ਸਾਹਿਬ ਟੁੱਟੀ ਗੰਢੀ ਸਾਹਿਬ ਤੋਂ ਸ਼ੁਰੂ ਹੋ ਕੇ ਦਰਬਾਰ ਸਾਹਿਬ ਦੇ ਸਰੋਵਰ ਦੀ ਪਰਿਕਰਮਾ ਕਰਦਾ ਹੋਇਆ ਦਰਬਾਰ ਸਾਹਿਬ ਟ ਸ਼ਗਰ ਕੀਰਤਨ ਸਮੇਂ ਰਾਗੀਟਾ ਅਡੀ ਸਿੰਘਾ ਵੱਲੋਂ ਨਗਰ ਕੀਰਤਨ ਉੱਤੇ ਗੁਰੂ ਕਰਨ ਸਾਹਿਬ ਦੀ ਇਲਾਹੀ ਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਸਾਧ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਵਡਿਆਈ ਕਦੇ ਕੀਤੀ ਨਹੀਂ ਜਾ ਸਕਦੀ ਤੇ ਅੱਲਾ ਯਾਰ ਖਾ ਜੋ ਵੀ ਨੇ ਬੜਾ ਸੋਨਾ ਪਿਆ ਸੀ। ਕਰਤਾਰ ਦੀ ਸੋਗੰਧ ਹੈ ਨਾਨਕ ਦੀ ਕਸਮ ਹੈ ਜਿੱਤ ਨਹੀਂ ਧੀ ਹੋ ਸਕਦੇ ਗੋਬਿੰਦ ਦੇ ਬਹੁਤ ਆਰਿਫਤਾਨਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦੀ ਕੁਰਬਾਨੀ ਸਦਕਾ ਜਿਨ੍ਹਾਂ ਨੇ ਆਪਣੇ ਪੁੱਤਰਾਂ ਨੂੰ ਪੰਥ ਤੋਂ ਵਾਰਿਆ ਆਪਣੇ ਸਰਬੰਸ ਨੂੰ ਵਾਰਿਆ ਆਪਣਾ ਸਭ ਕੁਝ ਜਿਹੜਾ ਹੈ ਖਾਲਸੇ ਨੂੰ ਬਖਸ਼ਿਆ ਸੂਮਤੀ ਮਾਨਵਤਾ ਦੇ ਧਰਮਾਂ ਦੀ ਰੱਖਿਆ ਕਰਨ ਵਾਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦਾ ਪ੍ਰਕਾਸ਼ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਾਤਾ ਗੁਜਰ ਕੌਰ ਜੀ ਦੀ ਕੁੱਖ ਤੋਂ ਫਟਨਾ ਸਾਹਿਬ ਦੇ ਵਿੱਚ ਹੋਇਆ ਤੇ ਸਮੂੱਚਾ ਸੰਸਾਰ ਹੈ ਜਿਹੜਾ ਸਤਗੁਰੂ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਗੁਜ਼ਾਰ ਹੈ ਕਿ ਜਿਨ੍ਹਾਂ ਦੀ ਕਿਰਪਾ ਸਦਕਾ ਇਹ ਸਰਦਾਰੀਆਂ ਇਹ ਰੂਪ ਰੰਗ ਇਹ ਨਿਆਰਾਪਨ ਇਹ ਸਭ ਕੁਝ ਜੋ ਸਤਗੁਰੂ ਨੇ ਬਖਸ਼ਿਆ ਹੈ ਸਤਗੁਰਾਂ ਜੀ ਦਾ ਪ੍ਰਕਾਸ਼ਪੁਰਬ ਹੈ ਜਿਸ ਤੇ ਸਬੰਧ ਵਿੱਚ ਅੱਜ ਵੱਡੀ ਗਿਣਤੀ ਵਿੱਚ ਸ੍ਰੀ ਮੁਕਸਰ ਸਾਹਿਬ ਦੀਆਂ ਸਪੋਸ਼ਟਤਾ ਵੱਲੋਂ ਬੜੀ ਸ਼ਰਧਾ ਭਾਵਨਾ ਦੇ ਨਾਲ ਕਿ ਨਗਰ ਕੀਰਤਨ ਸਰੋਵਰ ਦੀ ਪ੍ਰਕਰਮਾ ਦੇ ਵਿੱਚ ਜਿਹੜਾ ਸਜਾਇਆ ਗਿਆ ਹੈ ਕੱਲ ਨੂੰ ਰੱਖੇ ਗਏ ਗੁਰਦੁਆਰਾ ਸ਼ਹੀਦਗੰਗ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਹੋਣੀ ਹੈ ਉਪਰੰਤ ਸਾਰਾ ਦਿਨ ਦੀਵਾਨ ਸਜਣੇ ਨੇ ਸਮੂਹ ਸੰਗਤਾਂ ਨੂੰ ਜਿੱਥੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹਾਂ ਉੱਥੇ ਹੀ ਨਾਲ ਬੇਨਤੀ ਹੈ 40 ਮੁਕਤਿਆਂ ਦਾ ਸਲਾਨਾ ਸ਼ਹੀਦ ਜੋੜਾ ਮੇਲਾ ਉਹ ਆ ਰਿਹਾ ਹੈ ਉਦੇਸ਼ ਬੰਦ ਵਿੱਚ ਤੇ ਤਿਆਰੀਆਂ ਸਾਰੀਆਂ ਮੁਕੰਮਲ ਨੇ ਸਮੁੱਚੀਆਂ ਸੰਗਤਾਂ ਨੂੰ ਅਪੀਲ ਹੈ ਕਿ ਉਹਨਾਂ 40 ਮੁਕਤਿਆਂ ਦੀ ਸ਼ਹੀਦੀ ਦੇ ਹਾੜੇ ਦੇ ਇਹਨਾਂ ਸਮਾਰਕਾਂ ਦੇ ਵਿੱਚ 13 14 15 ਜਿਹੜੇ ਵਿਸ਼ੇਸ਼ ਸਮਾਗਮ ਹੋ ਰਹੇ ਨੇ ਇਸ ਸਥਾਨ ਤੇ ਆ ਕੇ ਨਤਮਸਤਕ ਹੋਈਏ ਸਾ ਆਪਣੀਆਂ ਟੁੱਟੀਆਂ 껙ਭਾਈਏ ਆਪਣਾ ਜੀਵਨ ਸਫਲਾ ਕਰੀਏ ਗੁਰੂ ਵਾਲੇ ਬੜੀ ਅਮਰਤ ਛਾਪੇ ਸਿੰਘ ਸਾਤਾ ਕਰਕੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਬਿਤ ਮਾਲਾ ਪੰਤਨ ਸੈ ਸੇ ਗੋਬ ਸਿੰਘੇ ਦਾ ਅਲਕਾਰ ਗੁਰਪੁਰਬ ਜੋਤਨ ਮਿਤੀ 6 ਜਨਵਰੀ ਨੂੰ ਸਿੰਘੋ ਸਾਤਾ ਬਹੁਤ ਉਤਮਾ ਮਾਰ ਰਹੀਆਂ ਹਨ ਇਸ ਦੇ ਸੰਬੰਧ ਉਦੀ ਅੱਜ ਹੈ ਮਗਰ ਕਿਤੇ ਰੰਗਤਾ ਹੋਈ ਹੈ ਉਹ ਕੁੱਤੀ ਗੰਗੀ ਸਾ ਬਦਵਾ ਸਾਦਰ ਅਨੁਭਵ ਕੀ ਸੇਵਰ ਦੀਆਂ ਕਰਮਾ ਕਰਦਾ ਹੋਇਆ ਦਰਬਾਰ ਸਾਹਿਬ ਵਿਖੇ ਸਮਾਪਤ ਹੋਵੇਗਾ ਅੱਜ ਸ਼ਾਮ ਨੂੰ ਰਹਿਰਾ ਸਾਹਿਬ ਦੀ ਸਮਾਪਤੀ ਤੋਂ ਅਪਰੰਤ ਸੇਸ਼ ਸਾਹਬ ਤੇ ਰਾਜੀ ਸਿੰਘ ਸਾਹਿਬਾਨ tatha ਵਾਜ ਸਿੰਘ ਸਾਹਿਬਾਨ ਪਹੁੰਚ ਰਹੇ ਹਨ ਜੋ ਸੰਗਤਾਂ ਨੂੰ ਦੁਰਪ੍ਰਿਆਸ ਨਾਲ ਕਿ ਵਿਹਾਲ ਕਰਨਗੇ ਕੱਲ ਨੂੰ 6 ਜਨਵਰੀ ਨੂੰ ਸ੍ਰੀ ਖੰਡ ਪਾ ਸਾਹਿਬ ਦੇ ਭੋਗ ਦੁਰਦਵਾਰਾ 6:00 ਸਰਫੇ ਪਾਏ ਜਾਣਗੇ ਉਸ ਤੋਂ ਅਪਰੰਤ ਪੁਰਤਵਾਰਾ ਟੁੱਟੀ ਗੰਢੀ ਸਾਹਿਬ ਦੇਖੀ ਦੀਵਾਨ ਸਜਣਗੇ ਜੇ ਸੱਚੇ ਪੁੱਤ ਕੁੱਕੀ ਦੇ ਰਾਗੀ ਢਾਡੀ ਤਾਫਾ ਬਾਏ ਸਾਹਿਬ ਨੂੰ ਪਹੁੰਚ ਰਹੇ ਹਨ ਮੈਂ ਇਸ ਮੌਕੇ ਸ਼ੁਰੂ ਨਾਲ ਇਹਦਾ ਸੰਤਾਨ ਨੂੰ ਲੱਖ ਲੱਖ ਲਾਈ ਜਾਂਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਜੀ ਦੀ ਇਸ ਸੰਗੀਤ ਆ ਜਿਹੜਾ ਸਾਡੇ ਲਈ ਬਹੁਤ ਹੀ ਪੂਰੀ ਕਾਇਨਾਤ ਲਈ ਜਿਹੜਾ ਹੈਗਾ ਉਹ ਪ੍ਰੇਰਨਾ ਸੋਤ ਹੈ ਸਿਕ ਸੰਗਤਨ ਕੀ ਭੰਤਨ ਸਾਈ ਸਿੰਘ ਜੀ ਗੋਬੇ ਸਿੰਘ ਦਾ ਅਤਾ ਗੁਰ ਪਰਬਾ ਇਹ ਸੰਕਟਾਂ ਲਈ ਬਹੁਤ ਹੀ ਮਹੱਤਵਪੂਰਨ ਹੈ ਮੈਂ ਇਸ ਇਸ ਮੌਕੇ ਦੀ ਸ ਨੂੰ ਨਾਮ ਲੈਵਾ ਸੰਕਟਾਂ ਨੂੰ ਲੱਖ ਲੱਖ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ